ਕੁਝ ਲੋਕਾਂ ਦੇ ਦਿਮਾਗ ਦੇ ਵਿੱਚ ਪੂਰਾ ਭਰਿਆ ਹੁੰਦਾ। ਉਹ ਸਮੇਂ-ਸਮੇਂ ਤੇ ਹਰਕਤ ਇਹੋ ਜੀ ਕਰ ਜਾਂਦੇ ਆ ਕਿ ਉਹ ਦੁਬਾਰਾ ਫੇਰ ਨਿਕਲ ਆਉਂਦਾ। ਉਹਨਾਂ ਦੇ ਵਿੱਚੋਂ ਇੱਕ ਕਾਂਗਰਸ ਦੇ ਨੇਤਾ ਨੇ ਕਾਂਗਰਸ ਨੇ ਸਿੱਖਾਂ ਦੇ ਨਾਲ ਪੰਜਾਬ ਦੇ ਨਾਲ ਕੀ ਕੁਝ ਕੀਤਾ ਤੇ ਬਹੁਤ ਲੰਬੀਆਂ ਗੱਲਾਂ ਆ। एसवाईएल ਤੋਂ ਹੀ ਚਾਹੇ ਸ਼ੁਰੂ ਕਰ ਲੋ ਚਾਹੇ ਐਸਵਾਈएल ਦੇਣੀ ਹੋਵੇ ਪੰਜਾਬ ਦੇ ਧੌਣ ਤੇ ਬੋਟਾ ਰੱਖਣਾ ਹੋਵੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੁਹਾਡਾ ਇੱਥੇ ਆਉਣ ਦੇ ਵਾਸਤੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਸੱਦਣ ਦਾ ਮਕਸਦ ਇਹ ਹੈ ਕਿ ਕੁਝ ਲੋਕਾਂ ਦੇ ਦਿਮਾਗ ਦੇ ਵਿੱਚ ਕੂੜਾ ਭਰਿਆ ਹੁੰਦਾ ਤੇ ਉਹ ਸਮੇਂ-ਸਮੇਂ ਦੇ ਉੱਤੇ ਹਰਕਤ ਇਹੋ ਜੀ ਕਰ ਦਿੰਦੇ ਆ ਕਿ ਉਹ ਦੁਬਾਰਾ ਫੇਰ ਨਿਕਲ ਆਉਂਦਾ ਉਹਨਾਂ ਦੇ ਵਿੱਚੋਂ ਇੱਕ ਕਾਂਗਰਸ ਦੇ ਨੇਤਾ ਨੇ ਕਾਂਗਰਸ ਨੇ ਸਿੱਖਾਂ ਦੇ ਨਾਲ ਪੰਜਾਬ ਦੇ ਨਾਲ ਕੀ ਕੁਝ ਕੀਤਾ ਇਹ ਬਹੁਤ ਲੰਬੀਆਂ ਗੱਲਾਂ ਨੇ ਜੇ ਮੋਟੀਆਂ-ਮੋਟੀਆਂ ਦੱਸਣੀਆਂ ਹੋਣ ਤਾਂ ਤੁਸੀਂ ਐਸਵਾਈਐਲ ਤੋਂ ਹੀ ਚਾਹੇ ਸ਼ੁਰੂ ਕਰ ਲਓ ਚਾਹੇ ਐਸਵਾਈਐਲ ਦੇਣੀ ਹੋਵੇ ਪੰਜਾਬ ਦੀ ਧੌਣ ਤੇ ਗੋਡਾ ਰੱਖਣਾ ਹੋਵੇ ਫਿਰ 82 ਤੋਂ 84 ਤੱਕ ਜੋ ਕੁਝ ਹੋਇਆ ਫਿਰ 83 ਦੇ ਵਿੱਚ ਸਾਕਾ ਨੀਲਾ ਤਾਰਾ ਤੇ ਚਾਹੇ ਉਹ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਵੇ ਸਮੇਂ-ਸਮੇਂ ਦੇ ਉੱਤੇ ਇਹਨਾਂ ਦੇ ਨੇਤਾਵਾਂ ਦੇ ਕੋਈ ਇਦਾਂ ਦੇ ਬਿਆਨ ਆਉਂਦੇ ਰਹਿੰਦੇ ਆ ਕਿ ਉਹ ਕੁਝ ਨਾ ਕੁਝ ਉਦਾਂ ਦੀ ਗੱਲ ਜਿਹੜੀ ਉਹ ਬੋਲ ਦਿੰਦੇ ਆ ਥੋੜੇ ਦਿਨ ਪਹਿਲਾਂ ਤਰਨਤਾਰਨ ਦੀ ਜਿਮਨੀ ਇਲੈਕਸ਼ਨ ਦੇ ਵਿੱਚ ਕਾਂਗਰਸ ਦੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਰਾਜਾ ਵੜਿੰਗਹੋਰਾ ਨੇ ਇੱਕ ਇਸ ਤਰ੍ਹਾਂ ਦੀ ਹਰਕਤ ਕੀਤੀ ਸੀ ਕਿ ਇੱਕ ਜੂੜੇ ਵਾਲੇ ਜਿਹੜੇ ਦੋ ਬੱਚੇ ਸੀ ਉਹਨਾਂ ਦੇ ਝੂੜਿਆਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮਜ਼ਾਕੀਆ ਤੌਰ ਦੇਤੇ ਉਹਦਾ ਇੱਕ ਮਜ਼ਾਕ ਬਣਾਇਆ ਸੀ ਉਹ ਆਪਣੇ ਸਭ ਦੇ ਸਾਹਮਣੇ ਸੀ ਅੱਜ ਕਾਂਗਰਸ ਦੇ ਉੱਤਰਾਖੰਡ ਦੇ ਇੱਕ ਨੇਤਾ ਨੇ ਹਰਕ ਸਿੰਘ ਰਾਵਤ ਉਹਨਾਂ ਨੇ ਇੱਕ ਜਨ ਸਭਾ ਜਿਹੜੀ ਸੀ ਉਹਦੇ ਵਿੱਚ ਸੰਬੋਧਨ ਕਰਦਿਆਂ ਹੋਇਆਂ ਸਿੱਖਾਂ ਦੇ ਉੱਤੇ ਇੱਕ ਵਾਰੀ ਫੇਰ ਭੱਦੀ ਟਿੱਪਣੀ ਕੀਤੀ ਹੈ ਉਹਨਾਂ ਨੇ 12 ਵਜਣ ਵਾਲੀ ਜਿਹੜੀ ਗੱਲ ਆ ਉਹ ਕਹੀ ਹੈ ਇਹ ਲੋਕ ਇਤਿਹਾਸ ਤੋਂ ਕੋਰੇ ਨੇ ਕਿ 12 ਵਜੇ ਦਾ ਮਤਲਬ ਕੀ ਸੀ ਕਿਉਂਕਿ ਜੇ ਇਸ ਵੇਲੇ ਇੱਥੇ ਰਾਜ ਸੀ ਮੁਗਲਾਂ ਦਾ ਜਦੋਂ ਸਿੱਖ ਹਮਲਾ ਕਰਦੇ ਸਨ ਕਿਉਂਕਿ ਨਸ਼ੇ ਤੋਂ ਰਹਿਤ ਕੌਮ ਇਹ ਹੈ ਤਾਂ ਰਾਤ ਨੂੰ 12 ਵਜੇ ਦੂਜੇ ਜਿਹੜੇ ਸੀ ਉਹ ਨਸ਼ੇ ਵਗੈਰਾ ਦੇ ਵਿੱਚ ਟੰਨ ਹੋ ਕੇ ਸੌ ਜਾਂਦੇ ਸੀ ਤਾਂ ਇਹ ਰਾਤ ਦੇ ਸਮੇਂ ਹਮਲਾ ਕਰਿਆ ਕਰਦੇ ਸਨ ਤਾਂ ਉਦੋਂ ਇੱਕ ਕਿਸਮ ਦੇ ਨਾਲ ਇਹ ਕੋਡਵਰਡ ਕਿਹਾ ਜਾਂਦਾ ਸੀ 12 ਵਜੇ ਦਾ ਔਰ ਉਹਨੂੰ ਮਜ਼ਾਕੀਆ ਲੈਜ਼ਰ ਦੇ ਵਿੱਚ ਹਰਖ ਸਿੰਘ ਰਾਵਤ ਨੇ ਅੱਜ ਫਿਰ ਜਿਹੜਾ ਆਪਣੇ ਗੰਦ ਦਾ ਪ੍ਰਗਟਾਵਾ ਕੀਤਾ ਅਸੀਂ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਅਸੀਂ ਇਸ ਚੀਜ਼ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਕਿ ਕਾਂਗਰਸ ਦੇ ਨੇਤਾ ਬਾਰ ਬਾਰ ਕਿਉਂ ਇੱਕ ਭਾਈਚਾਰੇ ਦੇ ਉੱਤੇ ਮਿੱਥ ਕੇ ਇਸ ਤਰ੍ਹਾਂ ਦੀਆਂ ਭੱਡੀਆਂ ਟਿੱਪਣੀਆਂ ਕਰ ਰਹੇ ਨੇ ਕਾਂਗਰਸ ਦੇ ਆਗੂ ਰਾਹੁਲ ਗਾਂਧੀ ਹੁਰਾਂ ਨੂੰ ਅਸੀਂ ਇਹ ਕਹਿੰਨੇ ਆ ਕਿ ਹਰਕ ਸਿੰਘ ਰਾਵਤ ਨੂੰ ਤੁਰੰਤ ਪਾਰਟੀ ਦੇ ਵਿੱਚੋਂ ਕੱਢਿਆ ਜਾਵੇ ਤੇ ਰਾਹੁਲ ਗਾਂਧੀ ਹੁਰੀ ਇਸ ਚੀਜ਼ ਦੀ ਮੁਆਫੀ ਮੰਗਣ ਪੰਜਾਬ ਕਾਂਗਰਸ ਦੇ ਨੇਤਾ ਚਾਹੇ ਉਹ ਅਮਰਿੰਦਰ ਸਿੰਘ ਰਾਜਾ ਬੜਿੰਗ ਨੇ ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਨੇ ਜਾਂ ਫਿਰ ਜਿਹੜੇ ਅੱਧੀ ਦਰਜਨ ਤੋਂ ਉੱਪਰ ਸੀਐਮ ਦੇ ਕੈਂਡੀਡੇਟ ਅਖਵਾਉਂਦੇ ਨੇ ਉਹ ਆਪਣੀ ਸਥਿਤੀ ਸਪਸ਼ਟ ਕਰਨੇ ਇਸ ਮਾਮਲੇ ਦੇ ਉੱਤੇ ਕਿ ਉਹਨਾਂ ਦਾ ਏਸ ਦੇ ਉੱਤੇ ਕੀ ਕਹਿਣਾ ਹੈ ਹਾਲਾਂਕਿ ਜਦੋਂ ਅਮਰਿੰਦਰ ਸਿੰਘ ਰਾਜਾਵੜਿੰਗ ਹੋਣਾ ਨੇ ਪਿਛਲੇ ਦਿਨਾਂ ਦੇ ਵਿੱਚ ਤਰਨਤਾਨ ਦੇ ਵਿੱਚ ਟਿੱਪਣੀ ਕੀਤੀ ਸੀ ਆਖਿਆ ਤਾਂ ਇਸ ਲੀਡਰਸ਼ਿਪ ਨੇ ਉਦੋਂ ਵੀ ਕੁਝ ਨਹੀਂ ਨਾ ਇਹਦੇ ਉੱਤੇ ਕੁਝ ਕਿਹਾ ਹਾਂ ਇਹਨਾਂ ਕਹਿਤਾ ਉਹਨਾਂ ਨੇ ਤਾਂ ਮਾਫੀ ਮੰਗ ਲਈ ਪਰ ਅਜੇ ਕੁਝ ਦੇਣੀ ਬੀਤੇ ਆ ਕਿ ਹਰਖ ਸਿੰਘ ਰਵਤ ਨੇ ਇੱਕ ਕਿਸਮ ਦੇ ਨਾਲ ਆਪਣੇ ਦਿਮਾਗ ਦੇ ਵਿੱਚ ਭਰਿਆ ਹੋਇਆ ਜਿਹੜਾ ਕੂੜਾ ਸੀ ਉਹ ਕੱਢ ਕੇ ਲੋਕਾਂ ਦੇ ਸਾਹਮਣੇ ਰੱਖ ਦਿੰਦਾ ਹੈ ਪੰਜਾਬ ਦੇ ਲੋਕ ਅਜਿਹੀ ਭੱਦੀ ਟਿੱਪਣੀ ਨੂੰ ਬਰਦਾਸ਼ਤ ਨਹੀਂ ਕਰਨਗੇ ਨਾ ਸਿਰਫ ਸਿੱਖ ਭਾਈਚਾਰਾ ਬਲਕਿ ਜਿੰਨੇ ਵੀ ਇੱਥੇ ਭਾਈਚਾਰੇ ਰਹਿੰਦੇ ਨੇ ਕਿਉਂਕਿ ਇੱਥੇ ਆਪਸੀ ਬਹੁਤ ਪ੍ਰੇਮ ਪਿਆਰ ਦੇ ਨਾਲ ਰਹਿੰਦੇ ਨੇ ਇਸ ਤਰ੍ਹਾਂ ਦੀਆਂ ਭੱਦੀਆਂ ਟਿੱਪਣੀਆਂ ਨੂੰ ਕਦੀ ਵੀ ਪੰਜਾਬ ਬਰਦਾਸ਼ਤ ਨਹੀਂ ਕਰਦਾ ਪੰਜਾਬ ਦੀ ਧਰਤੀ ਜਿਹੜੀ ਆ ਉਹ ਉਪਜਾਊ ਧਰਤੀ ਹੈ ਹਰ ਫਸਲ ਇੱਥੇ ਉਗਦੀ ਹੈ ਪਰ ਨਫਰਤ ਦੇ ਜਿਹੜੇ ਬੀਜ ਨੇ ਉਹ ਪੰਜਾਬ ਦੀ ਧਰਤੀ ਦੇ ਉੱਤੇ ਉੱਗਦੇ ਨਹੀਂ ਹਾਂ ਇਹਨਾਂ ਜ਼ਰੂਰ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਇਹ ਨਫਰਤੀ ਬੀਜ ਜਿਹੜੇ ਉਹ ਬੀਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹਨਾਂ ਭੱਦੀਆਂ ਟਿੱਪਣੀਆਂ ਦੇ ਰੂਪ ਦੇ ਵਿੱਚ ਹਰਖ ਸਿੰਘ ਰਾਵਤ ਦੇ ਵੱਲੋਂ ਅੱਜ ਦੀ ਕੀਤੀ ਗਈ ਇਹ ਜਿਹੜੀ ਟਿੱਪਣੀ ਹੈ ਇਸ ਤਰ੍ਹਾਂ ਦੀ ਟਿੱਪਣੀ ਹੈ ਜਿਨੇ ਕੇ ਦਿਲ ਦੁਖਾਏ ਨੇ ਸਿੱਖ ਭਾਈਚਾਰੇ ਦੇ ਔਰ ਇਹ ਜੇਕਰ ਕਾਂਗਰਸ ਸਮਝਦੀ ਹੈ ਕਿ ਉਹਦੇ ਉੱਤੇ ਕੋਈ ਮਲਬ ਲੱਗ ਸਕਦੀ ਹੈ ਤਤ੍ਰੰਤ ਰਾਹੁਲ ਗਾਂਧੀ ਹਰਕ ਸਿੰਘ ਰਾਵਤ ਨੂੰ ਕਾਂਗਰਸ ਦੇ ਵਿੱਚੋਂ ਕੱਢਣ ਤੇ ਇਸ ਦੀ ਮੁਆਫੀ ਮੰਗਣ। ਅਸਰ ਨਾ ਕਰ ਨਹੀਂ ਇਸ ਤਰ੍ਹਾਂ ਦਾ ਕੁਝ ਹੁੰਦਾ ਤਾਂ ਆਉਣ ਵਾਲੇ ਸਮੇਂ ਚ ਆਵਾਦੀ ਪਾਰਟੀ ਦਾ ਕੀ ਰੂਪਰੇ ਕਰੇਗੀ। ਅਸੀਂ ਸਮੇਂ-ਸਮੇਂ ਦੇ ਉੱਤੇ ਲਗਾਤਾਰ ਜਿਹੜੇ ਆ ਵੀ ਉਹ ਸਵਾਲ ਖੜੇ ਕਰਦੇ ਰਹਾਂਗੇ। ਮੈਂ ਤਾਂ ਕਿਹਾ ਕਿ ਅੱਧੀ ਕੁਦਰਜਨ ਜਿਹੜੇ ਉਹ ਸੀਐਮ ਨਵੀਟਿੰਗ ਫਿਰਦੇ ਨੇ ਇੱਥੇ ਪੰਜਾਬ ਦੇ ਵਿੱਚ ਕਾਂਗਰਸ ਦੇ ਜਿਹੜੇ ਨੇਤਾ ਨੇ ਉਹ ਇਹਦੇ ਉੱਤੇ ਆਪਣੀ ਸਥਿਤੀ ਸਪਸ਼ਟ ਕਰਨ ਤੇ ਉਹ ਹਾਈ ਕਮਾਂਡ ਕੋਲੋਂ ਉਹ ਵੀ ਪੁੱਛਣ ਕਿ ਉਹ ਸਮਝ ਲੈਣੇ ਕਿ ਪੰਜਾਬ ਜਦ ਸਿੱਖਾਂ ਦੇ ਉੱਤੇ ਇਹ ਜਿਹੜੀ ਆ ਇਹ ਭੱਦੀ ਟਿੱਪਣੀ ਆ ਅਸੀਂ ਉਹਨਾਂ ਤੋਂ ਵੀ ਇਹ ਐਕਸਪੈਕਟ ਕਰਦੇ ਆ ਕਿ ਉਹ ਹਾਈ ਕਮਾਂਡ ਨੂੰ ਕਹਿਣਗੇ ਕਿ ਉਹਨੂੰ ਤੁਰੰਤ ਕਾਂਗਰਸ ਦੇ ਵਿੱਚੋਂ ਕੱਢਿਆ ਜਾਵੇ ਹਾਲਾਂਕਿ ਕਾਂਗਰਸ ਹਾਈ ਕਮਾਂਡ ਨੇ ਰਾਜਾ ਭੜਿੰਗ ਦੇ ਉੱਤੇ ਕੋਈ ਐਕਸ਼ਨ ਜਿਹੜਾ ਉਹ ਨਹੀਂ ਲਿਆ ਸਾਨੂੰ ਉਮੀਦ ਤਾਂ ਕੋਈ ਨਹੀਂ ਹੈਗੀ ਕਿ ਹਰਖ ਸਿੰਘ ਰਾਵਤ ਦੇ ਉੱਤੇ ਕਾਂਗਰਸ ਹਾਈ ਕਮਾਂਡ ਜਿਹੜਾ ਕੋਈ ਸਖਤ ਐਕਸ਼ਨ ਲੈ ਲੂਗੀ ਪਰ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ